ਗਰੀਬ ਘਰ ਦਾ ਪਰਿਵਾਰ ਧੱਕੇ ਧੂੜੇ ਖਾ ਰਿਹਾ ਛੋਟੇ-ਛੋਟੇ ਬੱਚੇ ਲੈ ਕੇ। ਪੰਜਾਬ ਸਰਕਾਰ ਅਤੇ ਵੱਖ-ਵੱਖ ਸੰਸਥਾਵਾਂ ਕੋਲੋਂ ਪੰਜ ਮਰਲੇ ਪਲਾਟ ਜਾਂ ਰਿਹਾਇਸ਼ ਮਕਾਨ ਲੈਣ ਦੀ ਮੰਗ ਕੀਤੀ ਗਰੀਬ ਪਰਿਵਾਰ ਨੇ। ਜ਼ਿਲ੍ਹਾ ਅੰਮ੍ਰਿਤਸਰ ਵਿੱਚ ਰਹਿ ਰਹੇ ਗਰੀਬ ਪਰਿਵਾਰ ਸੁੱਖ ਸਹੂਲਤਾਂ ਤੋਂ ਵਾਂਝਾ, ਨਾ ਉਹਨਾਂ ਰਿਹਾਇਸ਼ ਮਕਾਨ, ਨਾ ਹੀ ਕੋਈ ਪਲਾਟ ਹੈ। ਇੱਥੋਂ ਤੱਕ ਕਿ ਸਰਕਾਰ ਨੇ ਗਰੀਬ ਪਰਿਵਾਰ ਰਾਸ਼ਨ ਕਾਰਡ ਵੀ ਨਹੀਂ ਬਣਿਆ। ਇਹ ਗਰੀਬ ਪਰਿਵਾਰ ਛੋਟੇ-ਛੋਟੇ ਬੱਚੇ ਲੈ ਕੇ ਕਿਰਾਏ ਉੱਪਰ ਧੱਕੇ ਧੂੜੇ ਖਾ ਰਹੇ ਹਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਏ ਗਰੀਬ ਪਰਿਵਾਰ ਪੀੜਤ ਔਰਤ ਕਵਲਜੀਤ ਕੌਰ, ਵਿਧਵਾ ਪਤਨੀ ਜੱਸਾ ਸਿੰਘ, ਕੌਮ ਮਜ਼੍ਹਬੀ ਸਿੱਖ, ਵਾਸੀ ਕੋਟ ਖਾਲਸਾ ਅੰਮ੍ਰਿਤਸਰ ਨੇ ਕਿਹਾ, ਮੇਰੇ ਪਤੀ ਜੱਸਾ ਸਿੰਘ ਬਹੁਤ ਹੀ ਬਿਮਾਰ ਹੋ ਗਏ। ਗਰੀਬੀ ਕਾਰਨ ਅਸੀਂ ਆਪਣਾ ਘਰ ਮਕਾਨ ਵੇਚ ਕੇ ਮੈਂ ਉਸ ਸਾਰੇ ਪੈਸੇ ਆਪਣੇ ਪਤੀ ਜੱਸਾ ਸਿੰਘ ਦੇ ਇਲਾਜ ਉੱਪਰ, ਪਰ ਫਿਰ ਵੀ ਮੇਰੇ ਪਤੀ ਨਹੀਂ ਬਚ ਸਕੇ, ਉਸ ਦੀ ਮੌਤ ਹੋ ਗਈ। ਇਸ ਕਾਰਨ ਮੈਂ ਆਪਣੇ ਬੱਚਿਆਂ, ਨੂੰਹ ਤੇ ਪੋਤੇ ਪੋਤਰਿਆਂ ਨੂੰ ਨਾਲ ਲੈ ਕੇ ਧੱਕੇ ਧੂੜੇ ਖਾ ਰਹੀ ਹਾਂ। ਸਰਕਾਰਾਂ ਸਾਡੀਆਂ ਕੀਮਤੀ ਵੋਟਾਂ ਲੈ ਕੇ ਪਰ ਸਾਡੀ ਸੁਣਵਾਈ ਨਹੀਂ ਕਰਦੇ। ਅਸੀਂ ਕਈ ਵਾਰ ਸਰਕਾਰ ਨੂੰ ਪਲਾਟ, ਮਕਾਨ, ਗ੍ਰਾਂਟ ਦੀ ਅਪੀਲ ਕੀਤੀ, ਪਰ ਕਿਸੇ ਸਰਕਾਰ ਨੇ ਸਾਡੀ ਕੋਈ ਬਾਂਹ ਨਹੀਂ ਫੜੀ। ਅਸੀਂ ਪੰਜਾਬ ਸਰਕਾਰ ਅਤੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਕੋਲੋਂ ਪੰਜ ਮਰਲੇ ਅਤੇ ਨਵਾਂ ਮਕਾਨ ਬਣਾਉਣ ਲਈ ਗ੍ਰਾਂਟ ਅਲਾਟਮੈਂਟ ਕੀਤੀ ਅਤੇ ਵੱਖ-ਵੱਖ ਸੰਸਥਾਵਾਂ ਕੋਲੋਂ ਮੰਗ ਹੈ ਕਿ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। Account number seven eight four seven zero one triple zero one four four zero four, Bank of Baroda, Amritsar. Mobile number eight two eight four nine two zero five one two ਹੈ। ਅੰਮ੍ਰਿਤਸਰ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਅਤੇ ਲਵਪ੍ਰੀਤ ਕੌਰ ਅਠਵਾਲ ਦੀ ਵਿਸ਼ੇਸ਼ ਰਿਪੋਰਟ।
K T V channel ਤੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਕਵਲਜੀਤ ਕੌਰ।
ਕੀ ਸਮੱਸਿਆ ਜੀ ਤੁਹਾਡੀ?
ਸਮੱਸਿਆ ਇਹ ਕਿ ਮੇਰੇ ਘਰ ਵਾਲਾ ਬਹੁਤ ਬਿਮਾਰ ਸੀ ਤੇ ਜਗ੍ਹਾ ਜਿਹੜੀ ਵੇਚ ਕੇ ਅਸੀਂ ਉਹਦੇ ਤੇ ਲਾ ਦਿੱਤੀ, ਗੁਰਦਿਆਂ 'ਚ ਨੁਕਸ ਸੀ ਉਹਦੇ। ਤੇ ਬੱਚੇ ਜਿਹੜੇ ਮੇਰੇ ਧੱਕੇ ਖਾਣ ਡੇ ਸੜਕਾਂ ਦੇ ਉੱਤੇ, ਦਿਹਾੜੀ ਦੱਪਾ ਕਰਕੇ ਖਾਣ ਡੇ। ਸਮੱਸਿਆ ਇਹ ਹੈ ਕਿ ਸਾਨੂੰ ਪਲਾਟ ਦਿੱਤਾ ਜਾਏ।
ਤੁਹਾਡੇ ਕੋਲੋਂ ਕੀ ਮੰਗਦੇ?
ਪਲਾਟ ਮੰਗਦੇ ਆ ਤੇ ਕੁਛ ਮੈਂ ਵੀ ਬਹੁਤ ਬਿਮਾਰ ਰਹਿੰਦੀ, ਬੱਚਿਆਂ ਕੋਲ ਨਹੀਂ ਇਲਾਜ ਕਰਾਇਆ।
ਜੀ, ਤੁਹਾਡੀ ਸੰਸਥਾ ਤੋਂ ਕੀ ਮੰਗਦੇ?
ਸਾਡੀ ਮੰਗ ਇਹ ਹੈ ਕਿ ਪਲਾਟ ਦਿੱਤਾ ਜਾਵੇ ਸਾਨੂੰ। ਨਿੱਕੀਆਂ ਨਿੱਕੀਆਂ ਮੇਰੇ ਪੋਤਰੀਆਂ ਵਿਚਾਰੀਆਂ ਧੱਕੇ ਖਾਂਦੀ ਫਿਰਦੀਆਂ ਨੇ। ਬਹੁਤ ਤੰਗ ਅਸੀਂ ਆਏ, ਸੜਕ ਦੇ ਉੱਤੇ ਬੈਠੇ ਬੱਚੇ, ਤੇ ਜੇ ਅਸੀਂ ਉੱਥੇ ਰਹਿਣ ਡਏ ਹਾਂ ਛਾਉਣੀ 'ਚ, ਉੱਥੋਂ ਵੀ ਕੱਢਣ ਡੇ, ਹੁਣ ਕਿੱਥੇ ਜਾਈਏ ਲੈ ਕੇ ਦੱਸ? ਇਹ ਮੰਗ, ਪਲਾਟ ਦਿੱਤੇ ਜਾਣ ਸਾਨੂੰ।